ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਾਰਾ, ਜ਼ਿਲ੍ਹਾ ਦੋਸਤੋ ਫਰੀਦਕੋਟ ਆ ਤੇ ਤਹਿਸੀਲ ਦੋਸਤੋ ਕੋਟਕਪੂਰਾ। ਇੱਕ ਦੋਸਤੋ ਘਰੇਲੂ ਪਰਿਵਾਰ ਕੋਲੇ ਸੱਜਣੋ ਦੋ ਤੋਕੜ ਵਹਿੜਾਂ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ ਹਾਂਜੀ।
ਨਾਂ ਦੱਸਿਓ ਭਰਾ।
ਮੇਰਾ ਨਾਮ ਗੁਰਭੇਜ ਆ ਬਾਈ।
ਗੁਰਭੇਜ।
ਹਾਂਜੀ।
ਬਾਈ ਗੁਰਭੇਜ, ਨੰਬਰ ਵੀ ਦੱਸਿਓ।
ਪਚਾਸੀ ਚਾਰ ਉਣੰਜਾ ਜੀ।
ਪਚਾਸੀ ਚਾਰ ਉਣੰਜਾ ਪੂਰਾ ਸੱਤ ਸੌ ਦਸ।
ਪੂਰਾ ਸੱਤ ਸੌ ਦਸ ਜੀ। ਹਾਂਜੀ।
ਵਹਿੜਾਂ ਬਾਈ ਆਪਾਂ ਫਿਰ ਇਹ ਘਰੇ ਰੱਖਣ ਨੂੰ ਲਿਆਂਦੀਆਂ ਸੀਗੀਆਂ?
ਹਾਂਜੀ ਹਾਂਜੀ, ਇਹ ਘਰ ਵਾਸਤੇ ਲਿਆਂਦੀਆਂ ਸੀਗੀਆਂ ਵਹਿੜਾਂ।
ਠੀਕ ਆ।
ਤੇ ਇਹ ਕਿਉਂਕਿ ਆਪਣੇ ਥੋੜਾ ਜਿਹਾ ਪ੍ਰਬੰਧ ਗਰਮੀ ਦਾ ਵੀ ਮੇਰੇ ਕੋਲੇ ਸ਼ੈੱਡ should ਘੱਟ ਸੀਗਾ, ਇਹ ਲਿਆਂਦੀਆਂ ਸੀਗੀਆਂ, ਹੋ ਗਿਆ ਵੀ ਦੋ ਕੁ ਮਹੀਨੇ ਹੋ ਗਏ ਲਿਆਂਦੀਆਂ ਨੂੰ।
ਅੱਛਾ। ਠੀਕ ਆ।
ਤੇ ਹੁਣ ਗਰਮੀ ਥੋੜੀ ਜ਼ਿਆਦਾ ਪੈਣ ਲੱਗੀ ਕਰਕੇ ਆਪਾਂ ਵਿਕਾਊ ਕਰਤੇ ਆ ਵੀ ਨਹੀਂ ਸੇਵਾ ਹੁੰਦੀ ਗੀ।
ਠੀਕ ਠੀਕ ਆ।
ਹਾਂਜੀ।
ਤੇ ਬਾਈ ਜਿਹੜੀ ਵਹਿੜ ਦੇ ਕੋਲੇ ਖੜੇ ਆ ਆਪਾਂ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ।
ਕਿੰਨੇ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਨਾ ਦੋ ਮਹੀਨੇ ਹੋ ਗਏ ਬਾਈ ਸੂਈ ਨੂੰ।
ਸੂਈ ਨੂੰ ਦੋ ਮਹੀਨੇ ਹੋ ਗਏ।
ਹਾਂ ਹਾਂ, ਬੱਚਾ ਸੀਗਾ ਤੇ ਡੇਢ ਮਹੀਨਾ ਹੋ ਗਿਆ ਇਹਦਾ ਟੀਕਾ ਵੀ ਭਰਾਈ ਨੂੰ।
ਅੱਛਾ, ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਤੇ ਦੋ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ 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 ਹਾਂਜੀ।
ਠੀਕ ਆ। ਹੁਣ ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੈਗਾ ਜੀ।
ਬਾਰਾਂ ਕਿਲੋ ਇਸ ਵਕਤ ਦੁੱਧ ਤਿਆਰ ਆ।
ਹਾਂਜੀ ਹਾਂਜੀ, ਤਿਆਰ ਆ, ਬਾਰਾਂ ਤੋਂ ਬਾਹਰ ਹੀ ਹੋਇਆ ਹੈਗਾ ਤੇ ਆਪਾਂ ਬਾਰਾਂ ਹੀ ਦੱਸਾਂਗੇ ਜੀ।
ਠੀਕ। ਚੈੱਕ 'ਚ ਤਾਂ ਹਜੇ ਆਉਂਦੀ ਨਹੀਂ, ਆਪਾਂ ਖਾਲੀ ਕਰਕੇ ਦੇ।
ਹਾਂਜੀ ਹਾਂਜੀ, ਖਾਲੀ ਕਰਕੇ ਦੇਵਾਂਗੇ ਜੀ। ਹਾਂਜੀ
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ। ਬਾਰਾਂ ਕਿਲੋ ਬਾਈਆਂ ਦਾ ਦੁੱਧ ਦੋਸਤੋ ਇਸ ਵਕਤ ਤਿਆਰ ਆ। ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਬਾਈਆਂ ਦਾ ਫਾਰਮ ਚੋਂ ਲੈ ਕੇ ਆਇਆ ਸੀ ਤੋਕੜਾਂ ਦੋਸਤੋ, ਦੇਖ ਸਕਦੇ ਆ। ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਬਾਕੀ ਵੱਡੇ ਕੱਦ ਕਾਠ ਵਾਲੀਆਂ ਵਹਿੜਾਂ ਦੋਸਤੋ ਬਾਈ ਇਸੇ ਕਰਕੇ ਦੋਸਤੋ ਵੇਚਦਾ। ਬਾਈਆਂ ਦਾ ਥੋੜਾ ਛਾਂ ਦਾ ਵੀ ਪ੍ਰਬੰਧ ਘੱਟ ਆ ਤੇ ਆਂਦਾ ਕਈ ਵਾਰੀ ਪਸ਼ੂ ਬਿਮਾਰ ਬਮੂਰ ਹੋ ਜਾਂਦਾ ਦੋਸਤੋ, ਗਰਮੀ ਬਾਹਲੀ ਪੈਂਦੀ ਆ। ਤੇ ਬਹੁਤ ਸਾਫ ਸੁਥਰੇ ਥਣ ਦੇ ਵਿੱਚ ਆ ਦੋਸਤੋ, ਬਹੁਤ ਸੋਹਣਾ ਹਵਾਨਾ, ਮਿਲਕ ਵੇਨ ਦੀ ਨਿਗਾਹ ਮਾਰ ਸਕਦੇ ਆ। ਬਾਈਆਂ ਦਾ ਦੋਸਤੋ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਤੇ ਦੋ ਮਹੀਨੇ ਹੋ ਗਏ ਦੋਸਤੋ ਸੂਈ ਨੂੰ। ਹਵਾਨੇ ਦੀ ਨਿਗਾਹ ਮਾਰ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ। ਦੋਵੇਂ ਪਾਸਿਆਂ ਦੇ ਵਿੱਚ ਉੱਤੇ ਦੋਸਤੋ ਸੇਮ ਸਾਈਜ਼ ਆ ਥਣਾਂ ਦਾ। ਮਿਲਕ ਵੇਨ ਇਧਰਲੇ ਪਾਸੇ ਵੀ ਨਿਗਾਹ ਮਾਰ ਸਕਦੇ ਆ। ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ। ਚਵਾਈ ਦੀ ਬਈ ਸਾਫ ਸੁਥਰੀ ਆ।
ਹਾਂਜੀ ਹਾਂਜੀ, ਮੋਟੀ ਧਾਰ ਆ ਪੂਰੀ, ਐ ਗੰਨੇ ਵਰਗੀ ਧਾਰ ਹੁੰਦੀ ਹੈ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂ ਭਾਵੇਂ ਚਾਰ ਟਾਈਮ ਚੋ ਕੇ ਲੈ ਜੀ, ਕੋਈ ਚੱਕਰ ਨਹੀਂ।
ਦੋ ਟਾਈਮ ਚੋ ਕੇ ਲੈ ਜੇ। ਲਓ ਵੀ ਸੱਜਣੋ, ਬਾਈਆਂ ਦਾ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ।
ਹਾਂਜੀ ਹਾਂਜੀ
ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰ ਕੇ ਬਈ।
ਵੇਖ ਸਕਦੇ ਆ ਦੋਸਤੋ, ਜੇ ਕੋਈ ਵੀਰ ਸਾਂਭਣ ਵਾਸਤੇ ਜਾਂਦਾ ਦੋਸਤੋ, ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਤੇ ਦੋਸਤੋ ਸੇਵਾ ਕਰ ਸਕਦਾ ਤਾਂ ਕੋਈ ਵੀਰ ਸੋਹਣੀ ਦੋਸਤੋ ਗਾਂ ਤਿਆਰ ਹੋ ਜੂਗੀ ਆਉਂਦੇ ਸੂਏ ਨੂੰ। ਲੈ ਵੀ ਬੰਦ ਛੇ ਛੇ ਕਿਲੋ ਦੋਸਤੋ ਬਾਈਆਂ ਦਾ ਦੁੱਧ ਇਸ ਵਕਤ ਤਿਆਰ ਆ। ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਆਪਦੀ ਤਸੱਲੀ ਕਰਕੇ ਲੈ ਜੇ। ਤੇ ਬਾਈ ਕੀ ਮੁੱਲ ਕਰਾਂਗੇ ਇਹਦਾ?
ਮੁੱਲ ਜੀ ਜਾਇਜ਼ ਦਾ ਮੁੱਲ ਹੀ ਹੈ ਜੀ, ਪੈਂਤੀ ਹਜ਼ਾਰ ਰੁਪਈਆ ਆਪਾਂ ਮੰਗ ਕੀਤੀ ਆ।
ਪੈਂਤੀ ਹਜ਼ਾਰ।
ਹਾਂਜੀ।
ਤੇ ਬਾਈ ਸੱਜਰ ਨੇ ਕਿੰਨਾ ਕੱਢਿਆ ਸੀ ਜਦੋਂ ਆਪਾਂ ਲੈ ਕੇ?
ਸੱਜਰ ਨੇ ਇਹਦਾ ਜਿਹੜਾ ਰਿਕਾਰਡ ਸੀ ਉਹ ਕਹਿੰਦੇ ਵੀ ਵੀਹ ਬਾਈ ਕਿਲੋ ਦੁੱਧ ਦਿੰਦੀ ਰਹੀ ਆ।
ਵੀਹ ਬਾਈ ਕਿਲੋ।
ਹਾਂ, ਹੁਣ ਗਰਮੀ ਕਾਰਨ ਥੋੜਾ ਜਿਹਾ, ਕਿਉਂਕਿ ਮੇਰੇ ਕੋਲੇ ਪ੍ਰਬੰਧ ਘੱਟ ਆ ਜੀ, ਤੇ ਵੀ ਥੋੜੀ ਜਿਹੀ ਸਮੱਸਿਆ ਆ ਗਈ ਕਰਕੇ ਤਾਂ ਕਰਕੇ ਸੇਵਾ ਨਹੀਂ ਹੁੰਦੀ।
ਲਓ ਵੀ ਸੱਜਣੋ, ਬਾਈ ਕੋਲੇ ਆਹੀ ਸ਼ੈੱਡ ਆ ਤੇ ਸਾਹਮਣੇ ਦੋਸਤੋ ਸੂਰਜ ਪੈਂਦਾ, ਇਸ ਦਿਸ਼ਾ ਦੇ ਉੱਤੇ ਬਾਈ ਦਾ ਸ਼ੈੱਡ ਆ ਤੇ ਗਰਮੀ ਦੋਸਤੋ ਥੋੜੀ ਵੱਧ ਪੈਂਦੀ ਆ।
ਹਾਂਜੀ,
ਸ਼ੈੱਡ ਵੀ ਦੋਸਤੋ ਵੇਖ ਸਕਦੇ ਆ, ਬਹੁਤ ਛੋਟਾ ਸ਼ੈੱਡ ਆ ਤੇ ਗਰਮੀ ਜ਼ਿਆਦਾ ਹੋਣ ਕਾਰਨ ਬਾਈਆਂ ਦਾ ਦੁਪਹਿਰੇ ਗਰਮੀ ਮਨਾਉਂਦੀਆਂ ਦੋਸਤੋ, ਇਸੇ ਕਰਕੇ ਆਪਾਂ ਸੇਲ ਕਰਨੀਆਂ, ਨਹੀਂ ਤਾਂ ਘਰੇ ਰੱਖਣੀਆਂ ਸੀ।
ਚੜ੍ਹਦੇ ਵਾਲੇ ਪਾਸੇ ਨੂੰ ਧੁੱਪ ਪੈ ਜਾਂਦੀ ਆ।
ਇਸ ਤੋਂ ਅੱਗੇ ਦੋਸਤੋ ਇੱਕ ਹੋਰ ਐਚ ਐਫ ਵੈੜ ਆ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਆ ਬਾਈ ਤੋਂ। ਬਾਈ ਇਸ ਤੋਂ ਅਗਲੀ ਗਾਂ ਬਾਰੇ ਦੱਸੋ ਜੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਇਹ ਵੀ ਫਾਰਮ ਚੋਂ ਹੀ ਲਈ ਸੀਗੀ ਬਾਈ ਜੀ।
ਇਹ ਵੀ ਫਾਰਮ ਚੋਂ ਲਈ?
ਹਾਂ, ਇਹ ਨਾ ਥੋੜੀ ਜੀ ਜਿਵੇਂ ਕਹਿ ਦਈਏ ਆਪਾਂ ਫਰਸ਼ੀ ਤੇ ਪੱਕੇ ਥਾਂ ਤੇ ਰਹਿੰਦੀ ਸੀਗੀ, ਥੋੜੀ ਜਿਹੀ ਆ ਗਈ ਸੀਗੀ ਉਹਨੂੰ ਸਮੱਸਿਆ ਪੈਰਾਂ ਦੀ ਆਹ ਆਹ ਜੀ, ਠੀਕ ਆ।
ਠੀਕ ਹੈ, ਠੀਕ ਠੀਕ ਹੈ,
ਤੇ ਇਹ ਆਪਾਂ ਕਰ ਲਈਏ ਬਾਲ ਜੀ, ਤੇ ਇੱਕ ਥੋੜੀ ਜਿਹੀ ਆ ਗਈ ਸੀ ਮਟੈਟਸ ਇਹਨੂੰ, ਤੇ ਮਟੈਟਸ ਤੋਂ ਵੀ ਸਹੀ ਹੋ ਗਈ ਆ, ਤੇ ਟੂਪਾਂ ਚੜ ਗਈਆਂ ਜੀ ਇਹਦੇ।
ਠੀਕ ਹੈ, ਠੀਕ ਆ, ਠੀਕ ਆ। ਟੂਪਾਂ ਚੜੀਆਂ ਹੋਈਆਂ।
ਹਾਂਜੀ, ਤੇ ਡੇਢ ਡੇਢ ਮਹੀਨਾ ਡੇਢ ਮਹੀਨੇ ਤੋਂ ਘੱਟ ਆ ਜੀ ਵੀ ਟੀਕਾ ਭਰਾਏ ਨੂੰ।
ਇਹ ਵੀ ਇਹ ਵੀ ਡੇਢ ਮਹੀਨੇ ਤੋਂ ਘੱਟ ਆ ਹਜੇ।
ਹਾਂ, ਡੇਢ ਮਹੀਨੇ ਤੋਂ ਘੱਟ ਆ ਟੀਕਾ ਭਰਾਏ ਨੂੰ। ਤੇ ਦੁੱਧ ਇਹਦੇ ਥੱਲੇ ਮੂਹਰਲੇ ਥਣਾਂ ਤੋਂ ਵੀ ਪਿਛਲਿਆਂ ਨੂੰ ਆਪਾਂ ਟੂਪੇ ਚੜਾ ਦਿੰਦੇ, ਕਿਉਂਕਿ ਗੱਭਣ ਹੋ ਗਈ ਤਾਂ ਅਗਲੇ ਸੂਏ ਨੂੰ ਵੀ ਜਾਣੀ ਕਿ।
ਠੀਕ। ਅੱਛਾ, ਡਾਕਟਰ ਨੇ ਦੱਸਣ ਦੇ ਮੁਤਾਬਕ, ਜਿਵੇਂ ਡਾਕਟਰ ਨੇ ਦੱਸਿਆ ਉਵੇਂ ਕੀਤਾ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਕਹਿੰਦਾ ਨਾ ਵੀ ਅਗਲੇ ਸੂਏ ਨੂੰ ਇਹ ਵੀ ਤਿਆਰ ਸੋਹਣੀ ਵੈੜ ਹੋ ਜਾਊਗੀ, ਇਹ ਚਾਰੇ ਥਣ ਚੱਲਣਗੇ ਕਹਿੰਦਾ।
ਅੱਛਾ, ਆਉਂਦੇ ਸੂਏ ਨੂੰ ਚਾਰੇ ਥਾਂ ਚੱਲ ਪੈਣਗੇ।
ਹਾਂਜੀ ਹਾਂਜੀ,
ਹੁਣ ਵੀ ਜਾਣੀ ਕਿ ਦੋ ਥਣਾਂ ਚੋਂ ਆਪਾਂ ਚਵਾਈ ਕਰਦੇ ਆ।
ਹਾਂ, ਦੋਵਾਂ ਚ ਹੀ ਕਰਦੇ ਆ ਜੀ।
ਠੀਕ ਆ। ਤੇ ਦੋਵਾਂ ਥਣਾਂ ਚੋਂ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ ਬਾਈ?
ਦੋਵਾਂ ਥਣਾਂ ਚੋਂ ਮੈਂ ਕੋਈ ਜ਼ਿਆਦਾ ਖੁਰਾਕ ਨਹੀਂ ਪਾਉਂਦਾਗਾ, ਹੈਗਾ ਦੋ ਦੋ ਕਿਲੋ ਦੁੱਧ ਜੀ।
ਦੋ ਦੋ ਕਿਲੋ, ਚਾਰ ਕਿਲੋ ਜਾਣੀ ਕਿ ਦੁੱਧ ਹੈਗਾ ਡੰਗ ਦਾ ਦੋਵਾਂ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ ਹਾਂਜੀ। ਤੇ ਸੱਜਰ ਥੱਲੇ ਜਦੋਂ ਇਹ ਨਹੀਂ ਇਹੋ ਜਿਹੀ ਸੀਗੀ, ਮੰਨ ਕੇ ਚੱਲ ਜਦੋਂ ਤਾਜੀ ਸੂਈ ਸੀਗੀ, ਤੇ ਉਦੋਂ ਇਹਦੇ ਥੱਲੇ ਹੈਗਾ ਸੀਗਾ ਬਾਈ ਤੇਈ ਲੀਟਰ ਦੁੱਧ ਹੈਗਾ ਸੀਗਾ ਜੀ।
ਠੀਕ ਠੀਕ ਆ। ਸੱਜਰ ਥੱਲੇ ਬਾਈ ਤੇਈ ਲੀਟਰ।
ਹਾਂਜੀ,
ਦੋਸਤੋ ਇਹ ਵੀ ਵੱਡੇ ਕੱਦ ਕਾਠ ਵਾਲੀ ਆ। ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਆ। ਮਗਰਲੇ ਥਣਾਂ ਦੇ ਉੱਤੇ ਦੋਸਤੋ ਬਾਈਆਂ ਦਾ ਟੂਬਾਂ ਚੜੀਆਂ ਹੋਈਆਂ ਵੇਖ ਸਕਦੇ ਆ। ਇਸ ਵਕਤ ਮਗਰਲੇ ਥਣਾਂ 'ਚ ਚੁਆਈ ਨਹੀਂ ਕਰ ਰਿਹਾ ਬਾਈ। ਵੈਸੇ ਦੋਸਤੋ ਸੇਮ ਹੀ ਆ, ਦੋਵੇਂ ਥਣ ਇੱਕੋ ਜਿਹੇ ਆ, ਕੋਈ ਵੱਡਾ ਛੋਟਾ ਥਣ ਨਹੀਂ ਦੋਸਤੋ ਵੇਖ ਸਕਦੇ ਆ। ਤੇ ਬਾਈ ਨੇ ਦੱਸਣ ਮੁਤਾਬਕ ਦੋਸਤੋ ਬਾਈਆਂ ਦਾ ਆਪਾਂ ਡਾਕਟਰ ਦੀ ਰਾਏ ਲਈ ਸੀ ਜੀ ਤੋਂ ਇਲਾਜ ਕਰਾਇਆ।
ਆਉਂਦੇ ਸੂਏ ਨੂੰ ਦੋਸਤੋ ਚਾਰੇ ਥਣ ਇਹ ਚੱਲ ਪੈਣੇ ਆ। ਬਾਈ ਡਾਕਟਰ ਨੇ ਦੱਸਿਆ ਜਿਹੜੇ ਹਿਸਾਬ ਨਾਲ ਬਾਈਆਂ ਦਾ ਅਗਲੇ ਥਣਾਂ 'ਚੋਂ ਦੋਸਤੋ ਦੋ ਦੋ ਕਿਲੋ ਆਪਾਂ ਦੁੱਧ ਕੱਢ ਰਹੇ ਆ ਇਸ ਵਕਤ। ਜਿਸ ਕਿਸੇ ਵੀਰ ਦੇ ਦੋਸਤੋ ਇਹ ਗਾਂ ਪਸੰਦ ਹੋਵੇ, ਬਾਈ ਨਾਲ ਸੰਪਰਕ ਕਰ ਸਕਦੇ ਆ। ਮੂੰਹ ਮੱਥਾ ਦੋਸਤੋ ਵਿਖਾ ਦਿੰਨੇ ਆ ਤੁਹਾਨੂੰ। ਇਹ ਵੀ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਹੀ ਆ, ਸੋਹਣੀ ਜਾਤ ਵਾਲੀ ਵਹਿੜ ਆ ਦੋਸਤੋ। ਇਹ ਵੀ ਤੋਰ ਦਈਏ ਬਾਈ ਮਾੜੀ, ਵੇਖ ਸਕਦੇ ਆ ਦੋਸਤੋ। ਢਿੱਲ ਦੋਸਤੋ ਕਾਫੀ ਹੈ ਹਵਾਨੇ ਦੇ ਵਿੱਚ। ਤੋਕੜ ਦੋਸਤੋ ਦੋ ਗਾਵਾਂ ਸੀ ਬਾਈ ਕੋਲੇ, ਵੱਡੇ ਕੱਦ ਕਾਠ ਵਾਲੀਆਂ ਦੋਸਤੋ, ਬਾਈ ਦਾ ਫਾਰਮ 'ਚ ਵੀ ਲੈ ਕੇ ਆਇਆ ਸੀ ਬੰਨ ਦੇ ਵਿੱਚ। ਜਿਸ ਕਿਸੇ ਵੀਰ ਦੇ ਦੋਸਤੋ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਡਿਟੇਲ ਦੋਸਤੋ ਪ੍ਰੋਪਰ ਆਪਾਂ ਲੈਤੀ ਹੈ ਬਾਈ ਤੋਂ, ਤੇ ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ। ਤੇ ਮੁੱਲ ਦੋਸਤੋ ਆਪਾਂ ਇਹਦਾ ਵੀ ਬਾਈ ਤੋਂ ਪੁੱਛ ਲੈਨੇ, ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ ਮੁੱਲ ਫੋਨ ਤੇ ਹੀ ਕਰ ਲਾਂਗੇ ਬਾਈ।
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਦੂਜੀ ਵੈੜ ਦਾ ਦੋਸਤੋ ਮੁੱਲ ਫੋਨ ਤੇ ਹੋ ਜਾਊਗਾ। ਜਿੰਨੇ ਦੀ ਦੋਸਤੋ ਤੁਹਾਨੂੰ ਜਚੀ, ਤੁਸੀਂ ਆਪਦੇ ਢੰਗ ਨਾਲ ਖਰੀਦ ਲਓ ਜੇ, ਬਾਈ ਨਾਲ ਗੱਲਬਾਤ ਕਰ ਲਿਓ ਜੇ। ਨੰਬਰ ਆ ਦੋਸਤੋ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਹ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।